ਕੀ ਨੇਤਾ ਜੀ, ਕਾਗਰਸ ਪਾਰਟੀ ਦੇ ਸੀਨੀਅਰ ਆਗੂ ਹੋਣ ਦੇ ਨਾਤੇ ਗੁਰਦਾਸਪੁਰ ਤੋਂ ਟਿਕਟ ਦੇ ਚਾਹਵਾਨ ਹੋ।
ਜੀ।
ਸੋਸ਼ਲ ਮੀਡੀਆ ਤੇ ਕਾਫੀ ਚੱਲ ਰਿਹਾ ਕਿ ਅਹ, ਤਰਸੇਮ ਸਹੋਤਾ ਜੀ ਟਿਕਟ ਦੇ ਚਾਹਵਾਨ, ਕੀ ਪਾਰਟੀ ਵੱਲੋਂ ਟਿਕਟ ਤੁਹਾਨੂੰ ਅਨਾਉਂਸ ਹੋਣ ਜਾ ਰਹੀ ਹੈ ਜਾਂ ਨਹੀਂ?
ਦੇਖੋ, ਸਭ ਤੋਂ ਪਹਿਲਾਂ ਅ, ਤੁਸੀਂ ਮੇਰੇ ਕੋਲ ਆਏ ਹੋ, ਪੱਤਰਕਾਰ ਭਾਈਚਾਰਾ ਸਾਡਾ ਬਹੁਤ ਹੀ ਸਤਿਕਾਰਯੋਗ ਜੀ ਨਿਊਜ਼ ਇੰਡੀਆ, ਤੇ ਮੈਂ ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵਸਦੇ ਭਾਈਚਾਰੇ ਆ, ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਜੈ ਮਸੀਹ ਦੀ ਨਮਸਕਾਰ, ਸਤਿ ਸ੍ਰੀ ਅਕਾਲ ਔਰ ਸਾਰਿਆਂ ਨੂੰ ਪਿਆਰ ਭਰੀ ਜਿਹੜੀ ਮੇਰੀ ਇੱਕ ਦਿਲ ਦੀ ਆਵਾਜ਼ ਆ ਤੁਹਾਡੇ ਤੱਕ ਪਹੁੰਚਾਉਣਾ। ਔਰ ਮੈਨੂੰ ਬਾਈ ਤੇਈ ਸਾਲ ਹੋ ਗਏ ਆ ਕਾਗਰਸ ਪਾਰਟੀ ਦੇ ਵਿੱਚ ਕੰਮ ਕਰਦਿਆਂ ਨੂੰ। ਔਰ ਤੁਸੀਂ ਸਵਾਲ ਕੀਤਾ ਕਿ ਚਾਹਵਾਨ, ਗੱਲ ਚਾਹਵਾਨੀ ਦੀ ਨਹੀਂ ਹੈਗੀ, ਗੱਲ ਹੈਗੀ ਆ ਆਪਣੇ ਕ੍ਰਿਸਚਨ ਭਾਈਚਾਰੇ ਦੇ ਹੱਕਾਂ ਦੀ, ਕਿਉਂਕਿ ਬਾਈ ਤੇਈ ਸਾਲ ਤੋਂ ਜਦੋਂ ਅਸੀਂ ਕੰਮ ਕਰ ਰਹੇ ਹਾਂ ਤੇ ਸਾਡਾ ਇੱਥੇ ਇੰਨਾ ਵੱਡਾ ਅਦਾਰਾ, ਵੋਟ ਬੈਂਕ ਆ, ਜਿਹਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੰਟਰਨੈਸ਼ਨਲ ਲੈਵਲ 'ਤੇ ਗੁਰਦਾਸਪੁਰ ਨੂੰ ਜਿਹੜਾ ਮਿੰਨੀ ਜਰੂਸ਼ਲਮ ਜਿਹੜਾ ਕਿਹਾ ਜਾਂਦਾ ਵਾ, ਪ੍ਰਭੂ ਯਿਸੂ ਮਸੀਹ ਦੀ ਧਰਤੀ ਆ। ਔਰ ਇਸ ਜਗ੍ਹਾ 'ਤੇ ਬਹੁਤ ਐਡਾ ਵੱਡਾ ਇਕੱਠ ਆ ਔਰ ਫਿਰ ਵੀ ਸਾਡੇ ਵੱਲ ਜਿਹੜੀ ਇੱਕ ਗੱਲ ਕੀਤੀ ਨਹੀਂ ਜਾਂਦੀ ਸਾਡੀ। ਔਰ ਅਸੀਂ ਇਸ ਕਰਕੇ ਟਿਕਟ ਅਪਲਾਈ ਕੀਤੀ ਹੈ ਕਿ ਇਸ ਜਗ੍ਹਾ 'ਤੇ ਸਾਡਾ ਵੋਟ ਬੈਂਕ ਜਿਹੜਾ ਬਹੁਤ ਵੱਡਾ ਆਧਾਰ ਆ।
ਸੋ ਅਹ, ਗੱਲ ਕਰੀਏ ਪੰਜਾਬ ਸਰਕਾਰ ਦੇ ਇਹ ਕੰਮਾਂ ਨੂੰ ਲੈ ਕੇ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੂੰ?
ਹਾਂ। ਪੰਜਾਬ ਸਰਕਾਰ ਦੇ ਕੰਮਾਂ ਦਾ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਮੰਤਰੀ ਜਿਹੜੇ ਆ ਅੰਦਰੋਂ ਅੰਦਰ ਹੀ ਜਾ ਰਹੇ ਆ, ਉਹਨਾਂ ਦੇ ਚੀਫ ਸੁਪਰੀਮੋ ਜਿਹੜੇ ਉਹ ਵੀ ਅੰਦਰ ਚਲੇ ਗਏ ਆ, ਉਹ ਘੁਟਾਲੇ ਜਿਹੜੇ ਆ ਲਗਾਤਾਰ ਕਰਦੇ ਆ ਰਹੇ ਆ। ਔਰ ਪੰਜਾਬ ਦੇ ਵਿੱਚ ਵੀ ਇੱਦਾਂ ਹੀ ਆ। ਮੇਰੇ ਖਿਆਲ ਦੇ ਵਿੱਚ ਬਹੁਤ ਸਾਰੇ ਲੀਡਰਾਂ ਨੇ ਕੋਈ ਆਵਾਜ਼ ਵੀ ਨਹੀਂ ਇਸ ਗੱਲ 'ਤੇ ਉਠਾਈ। ਔਰ ਮੈਂ ਤਾਂ ਸੱਚ ਦੀ ਗੱਲ ਨੂੰ ਸੱਚ 'ਤੇ ਕਹਾਂਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਮਤਲਬ ਜਿਹਨੂੰ ਕਹਿੰਦੇ ਆ ਕਿ ਕੱਟੜ ਇਮਾਨਦਾਰ ਦੇ ਤਰੀਕੇ ਦੇ ਨਾਲ ਆਪਣਾ ਟੈਗ ਲਾ ਕੇ ਜਿਹੜੇ ਆਏ ਸੀਗੇ, ਉਸ ਤਰੀਕੇ ਦੇ ਨਾਲ ਮੈਂ ਤੇ ਕੋਈ ਦਿਖ ਨਹੀਂ ਰਿਹਾ। ਲੋਕ ਤੇ ਇਹਨਾਂ ਦਾ ਦੋ ਸਾਲਾਂ ਦੇ ਵਿੱਚ ਜਿਹੜਾ ਮੋਹ ਭੰਗ ਹੋ ਚੁੱਕਾ ਆ।
ਸੋ ਇਹ ਸਰ, ਗੱਲ ਕਰੀਏ ਅ, ਕਾਗਰਸ ਪਾਰਟੀ ਸੀਨੀਅਰ ਆਗੂ ਪਿਛਲੇ ਦਿਨੀ ਦੇਖਿਆ ਅ, ਜਿਹੜੇ ਅ, ਛੱਡ ਕੇ ਚਲੇ ਗਏ ਨੇ, ਇਹਦੇ ਨਾਲ ਲੱਗਦਾ ਪਾਰਟੀ ਨੂੰ ਨੁਕਸਾਨ ਨਹੀਂ ਹੋਵੇਗਾ?
ਜੀ। ਦੇਖੋ, ਹਰ ਇੱਕ ਬੰਦੇ ਨੇ ਆਪਣਾ ਆਪਣਾ ਦੇਖਣਾ ਕਿ ਮੇਰਾ ਕਿੱਧਰ ਚੰਗਾ ਅਤੇ ਕਿੱਧਰ ਮਾੜਾ ਆ। ਔਰ ਅਸੀਂ ਵੀ ਵੇਖੋ ਟਿਕਟ ਭਾਵੇਂ ਅਪਲਾਈ ਕੀਤੀ ਆ, ਪਰ ਜਦੋਂ ਤੱਕ ਅਜੇ ਤੱਕ ਸਾਨੂੰ ਕੋਈ ਕਿਤੋਂ ਵੀ ਰਿਪਲਾਈ ਨਹੀਂ ਆਇਆ ਹੈਗਾ। ਔਰ ਜਿਹੜੇ ਆਪਣੇ ਸਮਰਥਕ ਆ ਔਰ ਕ੍ਰਿਸਚਨ ਭਾਈਚਾਰਾ ਵੱਡੀ ਤਾਦਾਦ ਦੇ ਵਿੱਚ ਆ, ਸਾਨੂੰ ਵੱਖ-ਵੱਖ ਜਗ੍ਹਾ ਤੋਂ ਫੋਨ ਆ ਰਹੇ ਆ, ਫੋਨ ਕਾਲਸ ਆ ਰਹੀਆਂ, ਜਿੱਥੇ ਵੀ ਜਾਂਦੇ ਆ ਉੱਥੇ ਇਹੋ ਹੀ ਆ ਰਿਹਾ ਵੀ ਮਤਲਬ ਪਾਰਟੀ ਕਿਉਂ ਨਹੀਂ ਟਿਕਟ ਦੇ ਰਹੀ ਆ। ਔਰ ਪਾਰਟੀ ਉੱਥੋਂ ਇੱਥੋਂ ਤੱਕ ਕਿ ਲੋਕਾਂ ਨੇ ਕਹਿ ਦਿੱਤਾ ਕਿ ਬਈ ਜੇਕਰ ਪਾਰਟੀ ਟਿਕਟ ਨਹੀਂ ਦਿੰਦੀ ਤਾਂ ਤੁਸੀਂ ਮਤਲਬ ਆਪਣਾ ਜਿਹੜਾ ਇੱਕ ਰਸਤਾ ਤਿਆਰ ਕਰੋ, ਕਿਉਂਕਿ ਇੱਥੇ ਗੱਲ ਹੱਕਾਂ ਦੀ ਆ, ਆਪਣੇ ਲੋਕਾਂ ਦੇ ਹੱਕੀ ਮੰਗਾਂ ਦੀ ਗੱਲ ਆ। ਔਰ ਜਿੰਨਾ ਚਿਰ ਹੱਕੀ ਮੰਗਾਂ ਦੀ ਗੱਲ ਚੱਲਦੀ ਆ, ਉਨਾ ਚਿਰ ਬੰਦਾ ਅੱਗੇ ਵੱਧਦਾ ਆ।
ਸਰ, ਗੱਲ ਕੀਤੀ ਤੁਸੀਂ ਆਪਣਾ ਰਸਤਾ, ਕੀ ਪਾਰਟੀ ਟਿਕਟ ਨਹੀਂ ਦਿੰਦੀ, ਕੀ ਆਜ਼ਾਦ ਲੜੋਗੇ ਜਾਂ ਕਿਸੇ ਹੋਰ ਪਾਰਟੀ ਵੱਲੋਂ?
ਜੀ, ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ, ਸੋਸ਼ਲ ਮੀਡੀਆ ਦੇ ਰਾਹੀਂ ਕਈ ਜਗ੍ਹਾ 'ਤੇ ਮੇਰੀ ਇੰਟਰਵਿਊ ਹੋ ਚੁੱਕੀ ਆ ਔਰ ਪੱਤਰਕਾਰ ਦੇ ਵਿੱਚ ਆਪਣਾ ਜਿਹੜੀ ਨਿਊਜ਼ ਚੈਨਲ ਆ, ਚਾਹੇ ਆਪਣਾ ਅਖਬਾਰਾਂ ਨੇ, ਉਹਦੇ ਵਿੱਚ ਆਪਾਂ ਆਪਣਾ ਮੈਸੇਜ ਦੇ ਚੁੱਕੇ ਹਾਂ ਕਿ ਜੇਕਰ ਪਾਰਟੀ ਨਹੀਂ ਸਾਡੇ ਵੱਲ ਧਿਆਨ ਦਿੰਦੀ ਔਰ ਸਾਡੀਆਂ ਗੱਲਾਂ ਨੂੰ ਨਹੀਂ ਮੰਨਦੀ ਆ, ਤੇ ਫਿਰ ਅਸੀਂ ਆਪਣਾ ਰਸਤਾ ਕੋਈ ਵੀ ਤਿਆਰ ਕਰ ਸਕਦੇ ਹਾਂ।
ਸਰ, ਪੰਜਾਬ ਕੱਲ੍ਹ ਦੀ ਇੱਕ ਘਟਨਾ ਤਰਨਤਾਰਨ ਦੇ ਵਿੱਚ ਹੋਈ ਹੈ, ਕਿਵੇਂ ਦੇਖਦੇ ਹੋ ਉਹਨੂੰ?
ਬਹੁਤ ਮਾੜੀ ਘਟਨਾ ਵਾ। ਅਸੀਂ ਤਾਂ ਘੋਰ ਨਿੰਦਾ ਕਰਦੇ ਹਾਂ, ਇਸ ਨੂੰ ਕੰਡੈਮ ਕਰਦੇ ਹਾਂ ਕਿ ਬਈ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ।
ਇਹ ਵਿਰੋਧੀ ਕਹਿ ਰਹੇ ਨੇ ਕਿ ਤਾਲਿਬਾਨੀ ਰਾਜ ਅ, ਮਤਲਬ ਪੰਜਾਬ ਦੇ ਵਿੱਚ ਆ ਗਿਆ, ਇਹ ਕਿਵੇਂ ਦੇਖਦੇ ਹੋ?
ਬਿਲਕੁਲ ਉਹ ਸਹੀ ਬੋਲ ਰਿਹਾ। ਅਸੀਂ ਵੀ ਓਪੋਜੀਸ਼ਨ ਵਿੱਚ ਹਾਂ ਸਰਕਾਰ ਦੇ, ਔਰ ਤੁਹਾਨੂੰ ਪਤਾ ਹੀ ਹੈ ਕਿ ਤਾਲਿਬਾਨ ਮੋਦੀ ਦਾ ਥੋੜ੍ਹਾ ਥੋੜ੍ਹਾ ਜਿਹੜਾ ਪਹਿਰਾਵਾ ਵਾ, ਉਹਨਾਂ ਦੀ ਜਿਹੜੀ ਇੱਕ ਚਿਹਰਾ ਵਾ, ਇੱਥੇ ਵੀ ਝਲਕ ਰਿਹਾ ਵਾ। ਔਰ ਮੈਂ ਸਮਝਦਾ ਨਹੀਂ ਸੀਗਾ ਕਿ ਲੋਕ ਇੰਨੀ ਉਮੀਦ ਵੀ ਨਹੀਂ ਸੀ ਕਰਦੇ ਕਿ ਬਈ ਇੱਦਾਂ ਹੋ ਜਾਏਗਾ ਕਿ ਪੰਜਾਬ ਸਰਕਾਰ ਜਿਹੜੀ ਆ ਇੱਕ ਧਰਨਿਆਂ 'ਚੋਂ ਨਿਕਲੀ ਹੋਈ ਪਾਰਟੀ ਸੀਗੀ ਆਪ ਪਾਰਟੀ, ਔਰ ਇਸ ਤਰ੍ਹਾਂ ਦੇ ਤਰੀਕੇ ਕਰ ਰਹੀ ਆ, ਔਰ ਜੋ ਕਿ ਬੀ ਜੇ ਪੀ ਦਾ ਇੱਕ ਚਿਹਰਾ ਜਿਹੜਾ ਇਹਨਾਂ ਦੇ ਵਿੱਚ ਵੀ ਝਲਕ ਰਿਹਾ ਵਾ।
ਪਿਛਲੇ ਦਿਨੀ ਇੰਡੀਆ ਗੱਠਜੋੜ ਦੀ ਅ, ਰੈਲੀ, ਅ, ਮਹਾਂ ਰੈਲੀ ਹੋਈ ਕੇਜਰੀਵਾਲ ਦੇ, ਅ, ਤੁਹਾਡੇ ਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਨੇ ਅ, ਕਾਗਰਸ ਪਾਰਟੀ ਦੇ, ਉਹਨਾਂ ਕਿਹਾ ਰਿਲਾਇੰਸ ਹੋਣਾ ਚਾਹੀਦਾ ਆਪਣੇ ਅ, ਪੰਜਾਬ ਦੇ ਵਿੱਚ ਵੀ, ਜੇ ਬਾਕੀ ਸੂਬਿਆਂ 'ਚ ਹੈ ਤੇ ਪੰਜਾਬ 'ਚ ਕਿਉਂ ਨਹੀਂ?
ਜੀ ਹਾਂ, ਅਲਾਇੰਸ ਦੀ ਜਿੱਥੋਂ ਤੱਕ ਸਵਾਲ ਆ, ਵੇਖੋ ਅਜੇ ਤੱਕ ਤਾਂ ਪੰਜਾਬ ਦਾ ਕੋਈ ਅਲਾਇੰਸ ਆਇਆ ਨਹੀਂ ਹੈ, ਕੋਈ ਮੈਸੇਜ ਆਇਆ ਨਹੀਂ ਹੈ। ਔਰ ਅਸੀਂ ਸਮਝਦੇ ਹਾਂ ਕਿ ਜੇਕਰ ਇਸ ਤਰ੍ਹਾਂ ਦੇ ਲੜਾਈਆਂ ਨੇ ਵਿਧਾਨ ਸਭਾ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਚੁੱਕ ਚੁੱਕ ਕੇ ਕਿਸ ਤਰ੍ਹਾਂ ਤਾਲਿਆਂ ਦੀ ਗੱਲ ਕਰ ਰਹੇ ਹੋ ਕਿ ਮੂੰਹ ਦੇ ਉੱਤੇ ਤਾਲੇ ਲਗਾ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ, ਔਰ ਵਿਧਾਨ ਸਭਾ ਤੋਂ ਚੁੱਕ ਚੁੱਕ ਕੇ ਵੀ ਲੀਡਰਾਂ ਨੂੰ ਲਿਆ ਕੇ ਜਾਂਦਾ ਆ ਔਰ ਈ ਡੀ ਦੇ ਛਾਪੇ ਪੈ ਰਹੇ, ਅਤੇ ਫਿਰ ਇਹ ਅਲਾਇੰਸ ਵਾਲਾ ਤਾਂ ਮੇਰੇ ਖਿਆਲ ਕੋਈ ਵੀ ਗੱਲਬਾਤ ਨਹੀਂ ਹੈਗੀ।
ਐਸ ਸੀ ਬੀ ਸੀ ਦੀ ਗੱਲ ਕਰੀਏ, ਗੁਰਦਾਸਪੁਰ ਡਿਸਟ੍ਰਿਕਟ ਜ਼ਿਲ੍ਹੇ ਦੀ ਗੱਲ ਕਰੀਏ, ਇਹ ਕਾਫੀ ਵੋਟ ਐਸ ਸੀ ਬੀ ਸੀ ਭਾਈਚਾਰੇ ਦੀ, ਐਮ ਸੀ ਭਾਈਚਾਰੇ ਦੀ ਹੈ।
ਜੀ,
ਕੀ
ਦੇਖੋ ਬੀ ਸੀ ਭਾਈਚਾਰੇ ਦੇ ਵਿੱਚ ਸਾਡਾ ਕ੍ਰਿਸਚਨ ਭਾਈਚਾਰਾ ਆਉਂਦਾ ਔਰ ਐਸੀ ਭਾਈਚਾਰਾ, ਅਸੀਂ ਸਾਰੇ ਇੱਕ ਭਰਾ ਵਾਂ। ਅਸੀਂ ਸਾਰੇ ਹੀ ਇੱਕ ਆਪਣੇ ਘਰੇਲੂ ਤਰੀਕਿਆਂ ਦੇ ਨਾਲ ਇੱਕ ਦੂਜੇ ਨਾਲ ਮਿਲਵਰਤਨ ਹੁੰਦਾ ਆ, ਚਾਹੇ ਆਪਾਂ ਕਈ ਸਟੇਜਾਂ 'ਤੇ ਮਿਲਦੇ ਹਾਂ। ਔਰ ਜਦੋਂ ਵੀ ਕੋਈ ਗੱਲ ਆਊਗੀ, ਚਾਹੇ ਕੋਈ ਪੜਾਅ ਅੱਗੇ ਵਧੇਗਾ, ਤਾਂ ਐਸੀ ਬੀ ਸੀ ਭਾਈਚਾਰਾ ਜਿਹੜਾ ਵਾ ਉਹ ਵੱਡੇ ਪੱਧਰ 'ਤੇ ਜਿਹੜਾ ਅੱਗੇ ਆਉਣ ਦੀ ਜਿਹੜੀ ਕੋਸ਼ਿਸ਼ ਕਰੂਗਾ।
ਸਰ, ਆਖਰੀ ਸਵਾਲ, ਪਹਿਲਾਂ ਨਾਲੋਂ ਕਿਤੇ ਨਾ ਕਿਤੇ ਪਬਲਿਕ ਦਾ ਮੂਵਮੈਂਟ ਜਿਹੜਾ ਗੁਰਦਾਸਪੁਰ ਦੇ ਵਿੱਚ ਤਰਸੇਮ ਸਹੋਤਾ ਵੱਲ, ਕੀ ਕੀ ਕਹਿਣਾ?
ਦੇਖੋ ਮੈਂ ਆਪਣੇ ਮੂੰਹ ਤੋਂ ਨਹੀਂ ਬੋਲ ਰਿਹਾ, ਲੋਕ ਮੈਂ ਇੱਥੋਂ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਲੋਕ ਕਹਿੰਦੇ ਜੀ ਅਸੀਂ ਇੱਕ ਪੈਸੇ ਦਾ ਵੀ ਰਵਾਦਾਰ ਨਹੀਂ ਹੈਗੇ, ਵੱਡੇ ਵੱਡੇ ਕੰਮ ਕਰਕੇ ਵੀ, ਪਰ ਮੈਂ ਦਾਅਵੇ ਦੇ ਨਾਲ ਬੋਲ ਸਕਦਾ ਕਿ ਅੱਜ ਦੀ ਡੇਟ ਦੇ ਵਿੱਚ ਮੇਰੇ ਬੱਚੇ ਸੈਟਲ ਆ ਔਰ ਮੈਂ ਇਮਾਨਦਾਰੀ ਦੇ ਨਾਲ ਬਾਈ ਤੇਈ ਸਾਲ ਤੋਂ ਕੰਮ ਹੋਵੇ, ਭਾਵੇਂ ਸਿੱਖ ਭਾਈਚਾਰਾ ਹੋਵੇ, ਭਾਵੇਂ ਐਸੀ ਭਾਈਚਾਰਾ ਹੋਵੇ, ਸਾਰਿਆਂ ਦੇ ਨਾਲ ਆਪਣੇ ਮਿਲਵਰਤਨ ਹੈਗੇ ਆ। ਉਹ ਇਸ ਕਰਕੇ ਕਿ ਆਪਣਾ ਅਸਰ ਰਸੂਖ ਜਿਹੜਾ ਔਰ ਸਾਫ਼ ਚਿਹਰਾ ਵਾ, ਔਰ ਅਜੇ ਤੱਕ ਅਸੀਂ ਕਦੇ ਵੀ ਇਲੈਕਸ਼ਨਾਂ ਦੇ ਵਿੱਚ ਨਾ ਸ਼ਰਾਬਾਂ ਦੇ ਮਗਰ ਭੱਜੇ ਆ, ਨਾ ਸ਼ਰਾਬ ਕਿਸੇ ਨੂੰ ਲੈਣ ਦਿੱਤੀ ਆ ਔਰ ਨਾ ਹੀ ਕਿਸੇ ਕੋਲ ਲਈ ਆ। ਔਰ ਹਮੇਸ਼ਾ ਜੇਕਰ ਲੀਡਰ ਦੀ ਮਦਦ ਕੀਤੀ ਆ ਤਾਂ ਆਪਣੇ ਪੈਸੇ ਤੋਂ ਮਦਦ ਕੀਤੀ ਆ, ਭਾਵੇਂ ਉਹਨੂੰ ਉਹ ਇਲੈਕਸ਼ਨਾਂ ਦੇ ਵਿੱਚ ਦੌਰਾਨ ਫਲੈਕਸ ਬੋਰਡ ਲਾਏ ਹੋਣ, ਚਾਹੇ ਉਹਨਾਂ ਦੇ ਲਈ ਚਾਹੇ ਪੱਤ ਨਿਊਜ਼ ਲਗਾਈਆਂ ਹੋਣ, ਚਾਹੇ ਆਪਣੀ ਗੱਡੀ ਦੇ ਵਿੱਚ ਕਦੇ ਇਹਨਾਂ ਕੋਲ ਕਦੇ ਡੀਜ਼ਲ ਵੀ ਨਹੀਂ ਕਿਸੇ ਲੀਡਰ ਕੋਲ ਪਾਇਆ ਮੈਂ।